ਕਿ ਸਰਦਾਰ ਜਸਵੰਤ ਸਿੰਘ ਨੇ ਸ਼ਹਾਦਤ ਤਾਂ ਦਿੱਤੀ ਹੈ, ਪਰ ਦਿੱਤੀ ਕਾਹਦੇ ਲਈ ਹੈ? ਕਿ ਸਿੱਖ ਨਸਲਕੁਸ਼ੀ ਦਾ ਜਿਹੜਾ ਵੱਡਾ ਇਲਜ਼ਾਮ ਇਹ ਲੱਗਦਾ ਸੀ ਕਿ ਸਿੱਖ ਜਿਹੜੇ ਹੈ ਉਹ ਅੱਤਵਾਦੀ ਹੈ, ਉਹ ਵੱਖਵਾਦੀ ਹੈ, ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਘਟਨਾਕ੍ਰਮ ਚੱਲ ਪਿਆ ਸੀਗਾ ਤੇ ਅਸੀਂ ਖੁਦ ਵੀ ਡਰਨ ਲੱਗ ਗਏ ਸੀਗੇ ਕਿ ਅਸੀਂ ਸ਼ਾਇਦ ਅੱਤਵਾਦੀ ਹਾਂ। ਤੁਹਾਨੂੰ ਯਾਦ ਹੋਵੇਗਾ ਕਿ ਉਹਨਾਂ ਦਿਨਾਂ ਵਿੱਚ ਬਹੁਤ ਸਾਰੇ ਪਰਿਵਾਰਾਂ ਨੇ ਆਪਣੇ ਬੱਚੇ ਜਿਹੜੇ ਆ ਵਿਦੇਸ਼ਾਂ 'ਚ ਕੱਢ ਲਏ, ਇਸੇ ਡਰੋਂ ਕਿ ਅਸੀਂ ਸ਼ਾਇਦ ਇਸ ਲਪੇਟ ਦੇ ਵਿੱਚ ਨਾ ਆ ਜਾਈਏ। ਅਸੀਂ ਚਾਹੁੰਦੇ ਹਾਂ ਕਿ ਜਸਵੰਤ ਸਿੰਘ ਦਾ ਜਿਹੜਾ ਕੰਮ ਹੈ ਅਸਲ ਰੂਪ ਉਹਨੂੰ ਉਜਾਗਰ ਕਰੋ ਤੇ ਇਹ ਮਾਣ ਵਾਲੀ ਗੱਲ ਹੀ ਹੈ ਕਿ ਅੱਜ ਆਪਾਂ ਜਦੋਂ ਇਸ ਤਰ੍ਹਾਂ ਦੀਆਂ ਮੀਟਿੰਗਾਂ ਕਰ ਰਹੇ ਹਾਂ, ਸੈਮੀਨਾਰ ਕਰ ਰਹੇ ਹਾਂ, ਉਹਦੇ ਵਿੱਚ ਜਸਵੰਤ ਸਿੰਘ ਦੇ ਕੰਮ ਤੇ ਕੋਈ ਉਂਗਲ ਨਹੀਂ ਧਰ ਸਕਦਾ, ਸਰਕਾਰਾਂ ਵੀ ਨਹੀਂ ਧਰ ਸਕਦੀਆਂ।
ਬੀਸੀ ਸਿੱਖ ਸੁਸਾਇਟੀਆਂ ਅਤੇ ਹਿਊਮਨ ਰਾਈਟਸ ਗਰੁੱਪ ਵੱਲੋਂ ਮਨੁੱਖੀ ਹੱਕਾਂ ਦੇ ਅਲੰਬਰਦਾਰ ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਦੀ 30ਵੀਂ ਬਰਸੀ ਨੂੰ ਸਮਰਪਿਤ ਇੱਕ ਵਿਸ਼ੇਸ਼ ਸੈਮੀਨਾਰ ਕਰਵਾਇਆ ਗਿਆ। ਇਸ ਸੈਮੀਨਾਰ ਵਿੱਚ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਨੇ ਹਾਜ਼ਰੀ ਭਰੀ। ਇਸ ਸੈਮੀਨਾਰ ਵਿੱਚ ਹੋਰ ਸਿੱਖ ਆਗੂਆਂ ਸਮੇਤ ਭਾਈ ਹਰਿੰਦਰ ਸਿੰਘ ਟੈਕਸਸ, ਭਾਈ ਹਰਦਿਆਲ ਸਿੰਘ, ਭਾਈ ਦਾਨਿਸ਼ ਸਿੰਘ, ਭਾਈ ਮਨਿੰਦਰ ਸਿੰਘ ਅਤੇ ਬੀਬੀ ਪਰਮਜੀਤ ਕੌਰ ਖਾਲੜਾ ਜੀ ਨੇ ਆਪਣੇ ਵਿਚਾਰ ਸਿੱਖ ਸੰਗਤਾਂ ਨਾਲ ਸਾਂਝੇ ਕੀਤੇ।
ਕਿ ਸਰਦਾਰ ਜਸਵੰਤ ਸਿੰਘ ਨੇ ਸ਼ਹਾਦਤ ਤਾਂ ਦਿੱਤੀ ਹੈ, ਪਰ ਦਿੱਤੀ ਕਾਹਦੇ ਲਈ ਹੈ? ਕਿ ਸਿੱਖ ਨਸਲਕੁਸ਼ੀ ਦਾ ਜਿਹੜਾ ਵੱਡਾ ਇਲਜ਼ਾਮ ਇਹ ਲੱਗਦਾ ਸੀ ਕਿ ਸਿੱਖ ਜਿਹੜੇ ਹੈ ਉਹ ਅੱਤਵਾਦੀ ਹੈ, ਉਹ ਵੱਖਵਾਦੀ ਹੈ, ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਘਟਨਾਕ੍ਰਮ ਚੱਲ ਪਿਆ ਸੀਗਾ ਤੇ ਅਸੀਂ ਖੁਦ ਵੀ ਡਰਨ ਲੱਗ ਗਏ ਸੀਗੇ ਕਿ ਅਸੀਂ ਸ਼ਾਇਦ ਅੱਤਵਾਦੀ ਹਾਂ। ਤੁਹਾਨੂੰ ਯਾਦ ਹੋਵੇਗਾ ਕਿ ਉਹਨਾਂ ਦਿਨਾਂ ਵਿੱਚ ਬਹੁਤ ਸਾਰੇ ਪਰਿਵਾਰਾਂ ਨੇ ਆਪਣੇ ਬੱਚੇ ਜਿਹੜੇ ਆ ਵਿਦੇਸ਼ਾਂ 'ਚ ਕੱਢ ਲਏ, ਇਸੇ ਡਰੋਂ ਕਿ ਅਸੀਂ ਸ਼ਾਇਦ ਇਸ ਲਪੇਟ ਦੇ ਵਿੱਚ ਨਾ ਆ ਜਾਈਏ। ਪਰ ਸਰਦਾਰ ਜਸਵੰਤ ਸਿੰਘ ਦਾ ਕੰਮ ਇਸ ਵੇਲੇ ਇਹੋ ਹੀ ਇੱਕ ਸੁਨਾਹ ਸਾਨੂੰ ਦਿੰਦਾ ਹੈ ਕਿ ਸਟੇਟ ਅੱਤਵਾਦੀ ਸੀ, ਅਸੀਂ ਅੱਤਵਾਦੀ ਨਹੀਂ ਸੀ। ਸਾਡੀ ਜਿਹੜੀ ਨਸਲਕੁਸ਼ੀ ਹੋਈ ਹੈ ਉਹ ਸਟੇਟ ਨੇ ਕੀਤੀ ਹੈ। ਸਿੱਖਾਂ ਨੇ ਤੇ ਆਪਣੀ ਇੱਕ ਸਿਧਾਂਤ ਦੇ ਅਨੁਸਾਰ ਜਿਹੜੀ ਇੱਕ ਮੰਗ ਸੀਗੀ ਉਹਨਾਂ ਦੀ, ਸੰਤਾਂ ਨੇ ਇੱਕ ਸਾਡੇ ਕੋਲੇ ਬਲੀ ਰੱਖੀ ਸੀਗੀ। ਉਹਨਾਂ ਨੇ ਕਿਹਾ ਵੀ ਅਸੀਂ ਰਹਿਣਾ ਤੇ ਇਹਨਾਂ ਨਾਲ ਚਾਹੁੰਦੇ ਹਾਂ, ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਇਹੋ ਜਿਹੀਆਂ ਗੱਲਾਂ ਤੋਂ ਸਾਡੀ ਮੂਵਮੈਂਟ ਸ਼ੁਰੂ ਹੋਈ ਸੀ। ਸਰਕਾਰ ਵੱਧਦੀ ਗਈ, ਅਸੀਂ ਵੀ ਵੱਧਦੇ ਗਏ, ਤਾਂ ਇਹ ਜਿਹੜਾ ਸਾਰੇ ਜਿਹੜੇ ਸਿੱਟੇ ਆ ਉਹ ਸਾਹਮਣੇ ਨਿਕਲੇ। ਜਿੱਥੋਂ ਤੱਕ ਜਸਵੰਤ ਸਿੰਘ ਦੀ ਕੁਰਬਾਨੀ ਦਾ ਜਾਂ ਉਹਨਾਂ ਦੇ ਕੰਮ ਦਾ ਵੇਰਵਾ ਹੈ, ਉਹ ਮੇਰਾ ਖਿਆਲ ਹੈ ਸਾਰਿਆਂ ਨੂੰ ਹੀ, ਜਿੰਨੇ ਵੀ ਆਪਾਂ ਪੰਡਾਲ 'ਚ ਬੈਠੇ ਹਾਂ, ਸਾਰਿਆਂ ਨੂੰ ਪਤਾ ਹੈ ਕਿ ਜਸਵੰਤ ਸਿੰਘ ਨੇ ਕੀ ਕੰਮ ਕੀਤਾ ਹੈ।
ਹੁਣ ਜੇ ਤੁਸੀਂ ਮੈਨੂੰ ਕਹੋ ਕਿ ਮੈਂ ਹੁਣ ਤੁਹਾਡੇ ਕੋਲੇ ਕੀ ਕਵਾਂ, ਕੀ ਮੈਂ ਕੋਈ ਹਮਦਰਦੀ ਲੈਣ ਦੇ ਲਈ ਕੋਈ ਤੁਹਾਡੇ ਕੋਲੇ ਕੋਈ ਇਹੋ ਜਿਹੀ ਗੱਲ ਕਰਾਂ, ਇਹ ਨਾ ਮੈਨੂੰ ਤੇ ਨਾ ਸਾਡੇ ਪਰਿਵਾਰ ਨੂੰ ਮਨਜ਼ੂਰ ਨਹੀਂ। ਅਸੀਂ ਕਿਸੇ ਦੀ ਹਮਦਰਦੀ ਲੈਣ ਲਈ ਅੱਜ ਤੱਕ, ਜਸਵੰਤ ਸਿੰਘ ਦਾ ਤਾਂ ਤੁਸੀਂ ਸਮਝ ਲਓ ਵੀ ਉਹਨੇ ਇਹ ਕੰਮ ਕਿਵੇਂ ਕੀਤਾ, ਪਰ ਅਸੀਂ ਪਰਿਵਾਰ ਨੇ ਉਹਨਾਂ ਤੋਂ ਬਾਅਦ ਆਪਣੇ ਜ਼ਖਮ ਵਿਖਾ ਕੇ ਪੰਥ ਨੂੰ ਜਾਂ ਕਿਸੇ ਨੂੰ ਵੀ ਅਸੀਂ ਇਹ ਕੋਸ਼ਿਸ਼ ਨਹੀਂ ਕੀਤੀ ਕਿ ਸਾਡੇ ਨਾਲ ਤੁਸੀਂ ਹਮਦਰਦੀ ਕਰੋ। ਅਸੀਂ ਚਾਹੁੰਦੇ ਹਾਂ ਕਿ ਜਸਵੰਤ ਸਿੰਘ ਦਾ ਜਿਹੜਾ ਕੰਮ ਹੈ ਅਸਲ ਰੂਪ ਵਿੱਚ ਉਹਨੂੰ ਉਜਾਗਰ ਕਰੋ। ਤੇ ਇਹ ਮਾਣ ਵਾਲੀ ਗੱਲ ਹੀ ਹੈ ਕਿ ਅੱਜ ਆਪਾਂ ਜਦੋਂ ਇਸ ਤਰ੍ਹਾਂ ਦੀਆਂ ਮੀਟਿੰਗਾਂ ਕਰ ਰਹੇ ਹਾਂ, ਸੈਮੀਨਾਰ ਕਰ ਰਹੇ ਹਾਂ, ਉਹਦੇ ਵਿੱਚ ਜਸਵੰਤ ਸਿੰਘ ਦੇ ਕੰਮ ਤੇ ਕੋਈ ਉਂਗਲ ਨਹੀਂ ਧਰ ਸਕਦਾ, ਸਰਕਾਰਾਂ ਵੀ ਨਹੀਂ ਧਰ ਸਕਦੀਆਂ।
ਜੇ ਆਪਾਂ ਟਰਾਂਸ ਨੈਸ਼ਨਲ ਰਿਪਰੈਸ਼ਨ ਦੀ ਵੀ ਗੱਲ ਕਰਦੇ ਹਾਂ, ਜੋ ਹੁਣ ਗੋਲੀਆਂ ਚੱਲ ਰਹੀਆਂ, ਭਾਈ ਨਿੱਜਰ ਦੀ ਸ਼ਹਾਦਤ ਹੋਈ ਆ, ਇਹ ਵੀ ਇੱਕ ਤਰ੍ਹਾਂ ਦੇਖ ਸਕਦੇ ਹਾਂ ਵੀ ਉਹ ਦੁਬਾਰਾ ਉਹ ਡਰ ਵਿੱਚ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਜਿਹੜੇ ਨੌਜਵਾਨ ਉਹ ਵੀ ਬੋਲਣ ਨੂੰ ਹਟ ਜਾਣ, ਵੀ there will be consequences. ਸੋ ਉਹ ਹਿਸਾਬ ਨਾਲ ਜੋ ਮੈਂ ਦੇਖ ਰਿਹਾ ਅੱਜ ਦੀ ਜਨਰੇਸ਼ਨ ਦੇ ਵਿੱਚ, ਇੱਕ ਗੱਲ ਮੈਂ ਦੇਖੀ ਹੈ, ਮੇਰੇ ਵਰਗੇ ਕਈ ਵਾਰੀ ਸੋਚ ਹੁੰਦੀ ਆ ਵੀ ਕਾਹਲੇ ਪੈ ਜਾਂਦੇ ਆ, ਅੱਗੇ ਕੀ ਕਰਨਾ, ਅੱਗੇ ਐਕਸ਼ਨ ਕੀ ਆ, ਅੱਗੇ ਜਿੱਤ ਕਿਹੜੀ ਲੈਣੀ। ਤੇ ਉਹ ਸਮੇਂ ਵੀ ਆਉਂਦੇ ਆ ਜਦੋਂ ਉਹੋ ਜਿਹੇ ਕੰਮ ਹੁੰਦੇ ਆ, ਪਰ ਜ਼ਿਆਦਾ ਤੌਰ ਤੇ ਜਿੰਨਾ ਮੈਂ ਸਿੱਖਿਆ, ਜਿੰਨਾ ਮੈਂ ਦੇਖਿਆ, ਇਹ ਦ੍ਰਿੜਤਾ ਵਾਲਾ ਕੰਮ ਜ਼ਿਆਦਾ ਤੋਂ ਜ਼ਿਆਦਾ ਹੁੰਦਾ। ਭਾਈ ਖਾਲੜਾ ਜੀ ਦਾ ਵੀ ਜੇ ਦੇਖੋ, ਰਿਕਾਰਡ ਇਕੱਠੇ ਕਰਨੇ, ਥਾਂ ਥਾਂ ਜਾਣਾ, ਪਰਿਵਾਰਾਂ ਨੂੰ ਮਿਲਣਾ, ਇਹ ਕੋਈ ਸੌਖਾ ਕੰਮ ਨਹੀਂ ਸੀ। ਨਾ ਕਿ ਉਹਨਾਂ ਨੇ ਆਪਣੇ ਨਾਂ ਬਣਾਉਣ ਲਈ ਇਹ ਕੀਤਾ, ਪਰ ਇਹ ਦ੍ਰਿੜਤਾ ਵਾਲਾ ਕੰਮ ਸੀ ਤੇ ਇਹ ਕੰਮ ਕਰਦੇ ਕਰਦੇ ਉਹ ਸ਼ਹੀਦ ਹੋਏ। ਸ਼ਹੀਦੀ ਵੀ ਆਪਾਂ ਜੇ ਗੱਲ ਕਰਦੇ ਹਾਂ ਵੀ ਮੌਤ ਨੂੰ ਵਿਆਹੁਣ ਦੀ ਗੱਲ ਜ਼ਿਆਦਾਤਰ ਹੁੰਦੀ ਹੈ, ਤੇ ਆਪਾਂ ਵਿਆਹ ਦਾ ਦੇਖੀਏ ਚਾਰ ਲਾਵਾਂ, ਪਹਿਲੀ ਲਾਵ ਇਹੀ ਹੁੰਦੀ ਆ, ਹਰ ਪਹਿਲੜੀ ਲਾਵ ਪ੍ਰਤੀ ਕਰਮ ਦ੍ਰਿੜਾਇਆ ਬਲਰਾਮ ਜੀ। ਸੋ ਮੇਰਾ ਵੀ ਮੈਸੇਜ ਇਹੀ ਹੋਊਗਾ ਵੀ ਦ੍ਰਿੜਤਾ ਨਾਲ ਕੰਮ ਕਰੀਏ, ਆਪਣਾ ਧਰਮ ਨਿਭਾਈਏ, ਹੋਰ ਅੱਗੇ ਜੋ ਗੁਰੂ ਸਾਹਿਬ ਨੇ ਕਰਨਾ ਉਹਨਾਂ ਦਾ ਹੁਕਮ ਆ, ਉਹਨਾਂ ਦੀ ਬਖਸ਼ਿਸ਼ ਆ। ਸੋ ਮੇਰੀ ਵੀ ਅਰਦਾਸ ਇਹੀ ਹੁੰਦੀ ਆ ਵੀ ਉਹ ਨਿਭਾਉਂਦੇ ਰਹਿਣ, ਸਾਡੇ ਤੋਂ ਸੇਵਾ ਕਰਾਉਂਦੇ ਰਹਿਣ, ਸੋ ਅੰਤਲੇ ਸਵਾਸਾਂ ਤੱਕ ਇਹ ਸੇਵਾ ਨਿਭ ਜਾਵੇ, ਜਿਵੇਂ ਭਾਈ ਖਾਲੜਾ ਜੀ ਨਿਭਾ ਕੇ ਗਏ।
And how did Bhai Jaswant Singh Khalra discover the truth for himself? ਜਿਹਨੇ ਆਪਣੇ ਲਈ ਡਿਸਕਵਰ ਕਰ ਲਿੱਤਾ ਹੁੰਦਾ, ਫਿਰ ਉਹ ਕਮਿਊਨਿਟੀ ਲਈ ਵੀ ਕਿਸੇ ਪੱਖ ਤੋਂ ਪ੍ਰੈਜ਼ੈਂਟ ਕਰਦਾ। ਹੁਣ ਉਹ ਜੇ ਤੁਸੀਂ ਦੇਖੋਗੇ, ਸੱਚ ਦੀ ਗੱਲ ਤੋਂ ਫਿਰ ਸ਼ਹਾਦਤ ਤੱਕਰ ਦਾ ਜਿਹੜਾ ਸਫ਼ਰ ਆ, ਉੱਥੋਂ ਸਾਨੂੰ ਗੱਲ ਸਮਝ ਆਊਗੀ। ਸ਼ਹਾਦਤ ਤੋਂ ਕੱਲੀ ਗੱਲ ਨਹੀਂ ਸਮਝ ਆਊਗੀ। ਹੁਣ ਸੱਚ ਦੀ ਗੱਲ ਤਾਂ ਮੈਂ ਕਿਉਂ ਕਹਿ ਰਿਹਾ ਹਾਂ? ਤੁਹਾਨੂੰ ਪਤਾ ਜਿਸ ਧਰਤੀ ਤੇ ਆਪਾਂ ਬੈਠੇ ਹਾਂ, ਵੈਂਕੂਵਰ ਤੁਸੀਂ ਬੈਠੇ ਹੋ, ਉਹਨਾਂ ਦੇ ਦਾਦਾ ਜੀ ਵੀ ਗੁਰੂ ਨਾਨਕ ਜਹਾਜ਼ ਵਿੱਚ ਸੀਗੇ। ਤੁਹਾਨੂੰ ਵੀ ਪਤਾ ਕਿ ਉਹ ਜਹਾਜ਼ ਨੂੰ ਲਿਆਉਣ ਵਾਲਿਆਂ ਨੇ ਕੀ ਕੀ ਕੀਤਾ ਸੀ, ਸ਼ੰਘਾਈ ਤੇ ਜਾ ਕੇ ਕਿਸ ਤਰ੍ਹਾਂ ਪੈਸੇ ਇਕੱਠੇ ਕੀਤੇ ਤੇ ਗੁਰੂ ਦੀ ਓਟ ਲੈ ਕੇ ਜਿਹੜੀ ਉਸ ਵੇਲੇ ਦੀ ਬ੍ਰਿਟਿਸ਼ ਇੰਪੀਰੀਅਲ ਐਮਪਾਇਰ ਹੈ ਤੇ ਉਹਦੀ ਐਕਸਟੈਂਸ਼ਨ ਕੈਨੇਡਾ ਵਿੱਚ ਆ, ਉਹਨੂੰ ਕਾਊਂਟਰ ਕਰ ਰਹੇ ਨੇ ਉਹਨਾਂ ਦੀ ਪਾਲਿਸੀਜ਼। ਉਹ ਉਹਨਾਂ ਦੇ ਤੁਸੀਂ ਕਹ ਲਓ ਖਾਨਦਾਨ ਚ ਆ ਰਿਹਾ, ਵਿਰਸੇ ਚ ਆ ਰਿਹਾ ਇੱਕ ਲੈਵਲ ਤੇ। ਦੂਸਰਾ, ਹੁਣ ਤੁਸੀਂ ਉਹਨਾਂ ਦੀ ਟ੍ਰੇਨਿੰਗ ਦੇਖੋ, 50s ਵਿੱਚ ਪੈਦਾ ਹੋ ਰਹੇ ਨੇ, 70s ਦੀ ਪੋਲਿਟਿਕਸ ਪੰਜਾਬ ਦੀ ਕੀ ਆ, ਹਿੰਦੁਸਤਾਨ ਦੀ ਕੀ ਆ, ਖੱਬੇ ਪੱਖੀ ਤੋਂ ਟ੍ਰੇਨਿੰਗ ਲੈ ਕੇ ਪਿੰਡ ਦੇ ਵਿੱਚ ਨਹੀਂ ਇਕੱਲਾ, ਸਟੂਡੈਂਟ ਪੋਲਿਟਿਕਸ ਵਿੱਚ ਪੂਰਾ ਹਿੱਸਾ ਲਿਆ, ਭਾਰਤ ਨੌਜਵਾਨ ਸਭਾ। You should know this stuff ਕਿ ਤੁਹਾਡੀ ਟ੍ਰੇਨਿੰਗ ਹੁੰਦੀ ਹੈ, ਕਦੇ ਬੋਲ ਕੇ ਨਹੀਂ ਕੰਮ ਹੁੰਦੇ। ਤੇ ਟ੍ਰੇਨਿੰਗ ਵਿੱਚ ਤੁਹਾਡੀਆਂ ਬੜੀਆਂ ਰਿਲੇਸ਼ਨਸ਼ਿਪਸ ਚੇਂਜ ਹੁੰਦੀਆਂ ਨੇ, ਕਿਉਂਕਿ ਜਦ ਤੁਸੀਂ ਪ੍ਰੋਜੈਕਟ ਵਿੱਚ ਇਨਵੋਲਵ ਹੁੰਦੇ ਹੋ, ਤੁਹਾਡੀ ਕੋਈ ਪੱਕੀ ਰਿਲੇਸ਼ਨਸ਼ਿਪ ਨਹੀਂ ਹੁੰਦੀ, ਤੁਹਾਡੀ ਪ੍ਰੋਜੈਕਟ ਨਾਲ ਜ਼ਿੰਮੇਵਾਰੀ ਹੁੰਦੀ। ਸੋ ਭਾਰਤ ਨੌਜਵਾਨ ਸਭਾ ਚੋਂ ਨਿਕਲ ਰਹੇ ਨੇ, ਸਟੂਡੈਂਟ ਪੋਲਿਟਿਕਸ ਦੇਖ ਰਹੇ ਨੇ ਪੰਜਾਬ ਦੀ, ਜਿਹੜੀ ਖੱਬੇ ਪੱਖੀ ਪੂਰੀ ਪੋਲਿਟਿਕਸ ਆ। ਪੰਚਾਇਤ ਵਿੱਚ ਜਾ ਰਹੇ ਨੇ, ਗ੍ਰਾਮ ਪੰਚਾਇਤ ਦੀ ਪੋਲਿਟਿਕਸ ਤੁਹਾਨੂੰ ਵੀ ਪਤਾ, ਹੁਣ ਇਲੈਕਸ਼ਨ ਹੋ ਕੇ ਹਟੇ ਨੇ ਪੰਜਾਬ ਦੇ, ਕੀ ਕੀ ਹੁੰਦਾ। ਸੋ ਤੁਹਾਨੂੰ ਸਿਸਟਮ ਨੂੰ ਸਮਝਣਾ ਹੁੰਦਾ, ਲੋਕਾਂ ਦੀ ਨਬਜ਼ ਫੜਨੀ ਹੁੰਦੀ ਆ। ਫਿਰ ਮਨੁੱਖੀ ਅਧਿਕਾਰਾਂ ਦੇ ਖੇਤਰ ਵਿੱਚ as a lawyer, as a bank ਵਿੱਚ ਆਏ ਨੇ ਪਹਿਲਾਂ। ਉੱਥੇ ਉਹਨਾਂ ਦੇ ਦੋ ਸਾਥੀ ਗਾਇਬ ਹੋ ਗਏ। 70s ਉਹਨਾਂ ਨੇ ਦੇਖਿਆ, 80s ਉਹਨਾਂ ਨੇ ਦੇਖਿਆ, ਉਹ ਵੀ ਸੁਣ ਰਹੇ ਨੇ, ਉਹਨਾਂ ਦੀ ਅਸਹਿਮਤੀਆਂ ਵੀ ਨੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ। ਬਟ ਜਦ ਐਮਰਜੈਂਸੀ ਲੱਗੀ ਹੈ, ਉਸ ਵੇਲੇ ਵੀ ਅਸਹਿਮਤੀ ਹੈ ਅਕਾਲੀ ਦਲ ਦੇ ਨਾਲ ਕਿ ਫੈਡਰਲ ਸਟਰਕਚਰ ਦੀ ਥਾਂ ਸੈਂਟਰਲ ਸਟਰਕਚਰ ਹੋਣਾ ਚਾਹੀਦਾ। ਬਟ ਇਵੈਂਚੁਅਲ ਐਗਰੀਮੈਂਟ ਕੀ ਆ ਕਿ ਜੋ ਇੰਡੀਆ 'ਚ ਹੋ ਰਿਹਾ ਉਹ ਸਿਸਟਮ ਠੀਕ ਨਹੀਂ। ਤੁਹਾਡਾ ਐਗਰੀਮੈਂਟ ਹੁੰਦਾ ਲਾਰਜਰ ਇਸ਼ੂਜ਼ ਤੇ, ਤੁਹਾਡੇ ਕੰਮ ਕਰਨ ਦੇ ਤਰੀਕੇ ਅਲੱਗ-ਅਲੱਗ ਹੁੰਦੇ ਨੇ। ਤੁਹਾਡਾ ਤਰੀਕਾ ਉਹ ਬਣਦਾ ਕਿ ਤੁਸੀਂ ਜਿੱਥੋਂ ਦੀ ਟ੍ਰੇਨਿੰਗ ਲਈ ਆ, ਉਹ ਟ੍ਰੇਨਿੰਗ ਚੋਂ ਨਿਕਲਦੇ ਨਿਕਲਦੇ ਜਦ ਉਹਨਾਂ ਦੇ ਆਪਣੇ ਦੋ ਸਾਥੀ ਵੀ ਗਾਇਬ ਹੋ ਗਏ, ਉਹਨਾਂ ਨੇ ਕਿਹਾ ਹੁਣ ਇਹਦੇ ਬਾਰੇ ਵੀ ਕੰਮ ਕਰਨ ਦੀ ਲੋੜ। ਤੇ ਕੰਮ ਕਰਨ ਲਈ ਫਿਰ ਉਹ ਸਿੱਖ ਅਦਾਰਿਆਂ ਵਿੱਚ ਵੀ ਆਏ, ਸ਼੍ਰੋਮਣੀ ਅਕਾਲੀ ਦਲ ਦੇ ਹਿਊਮਨ ਰਾਈਟਸ ਵਿੰਗ ਦੇ ਵਿੱਚ ਵੀ ਆਏ। ਮੈਨੂੰ ਯਾਦ ਹੈ ਮੇਰੀ ਪਹਿਲੀ ਪਰਸਨਲ ਨਿੱਜੀ ਉਹਨਾਂ ਦੇ ਨਾਲ, ਜਿਹੜੇ ਉਹਨਾਂ ਦੇ ਕੰਮ ਦੇ ਨਾਲ ਮੈਂ ਜੁੜਿਆ, ਮੈਨੂੰ ਫੈਕਸ ਆਉਂਦਾ ਹੁੰਦਾ ਸੀ। ਮੈਂ ਕੈਂਸਸ ਵਿੱਚ ਯੰਗ ਇੰਜੀਨੀਅਰ ਸੀਗਾ, 5 ਤੋਂ 7 ਪੇਜ ਦਾ 2 ਤੋਂ 3 ਹਫ਼ਤਿਆਂ ਬਾਅਦ ਫੈਕਸ ਆਉਂਦਾ ਸੀ। ਜਸਪਾਲ ਸਿੰਘ ਢਿੱਲੋਂ, ਜਿਹੜੇ ਸ਼੍ਰੋਮਣੀ ਅਕਾਲੀ ਦਲ ਹਿਊਮਨ ਰਾਈਟਸ ਵਿੰਗ ਦੇ ਚੇਅਰ ਸੀਗੇ ਤੇ ਜਨਰਲ ਸੈਕਟਰੀ ਸੀਗੇ ਭਾਈ ਖਾਲੜਾ ਜੀ, ਤੇ ਅਮਰੀਕ ਸਿੰਘ ਮੁਕਤਸਰ ਉਹਨਾਂ ਦੇ ਵਾਈਸ ਪ੍ਰਧਾਨ ਸਕੱਤਰ ਸੀਗੇ, ਉਹਨਾਂ ਦੇ ਥਰੂ ਇਹ ਆਉਂਦੇ ਸੀ fax. I used to go distribute this. ਹੁਣ ਅਕਾਲੀਆਂ ਦੀ ਪੋਲਿਟਿਕਸ ਸਾਨੂੰ ਪਤਾ, ਬਟ ਉਸ ਵੇਲੇ ਅਕਾਲੀਆਂ ਨੇ ਵੀ ਇਹ ਕਰਾਇਆ, ਕਰਨ ਦਿੱਤਾ। ਸਾਨੂੰ ਇਹ ਵੀ ਪਤਾ ਕਿ ਉਸ ਤੋਂ ਬਾਅਦ ਉਹਨਾਂ ਨੂੰ ਅਲੱਗ ਹੋ ਕੇ ਵੀ ਕੰਮ ਕਰਨਾ ਪਿਆ।
First thing I am saying is ਕਿ ਸੱਚ ਕੋਈ ਐਬਸਟ੍ਰੈਕਟ ਨਹੀਂ ਆ, ਗਾਂਧੀਅਨ ਐਬਸਟ੍ਰੈਕਟ ਜਿਹਨੂੰ ਮੈਂ ਕਹਿੰਦਾ। ਤੁਸੀਂ ਡਿਸਕਵਰੀ ਨਹੀਂ ਕਰ, ਡਿਸਕਵਰੀ ਕਰਨੀ ਹੈ ਸੱਚ ਦੀ, ਤੁਸੀਂ ਐਕਸਪੈਰੀਮੈਂਟ ਨਹੀਂ ਕਰਨੇ ਉਹਦੇ ਨਾਲ।
ਸਾਡੇ ਲਈ ਅੱਜ ਦੇ ਵਿੱਚ ਜੋ ਮੁੱਢਲਾ ਸੰਘਰਸ਼ ਜਿਹੜਾ ਸਾਡਾ ਚੱਲ ਰਿਹਾ ਆ, ਉਸ ਨੂੰ ਨਾਲ ਲੈ ਕੇ ਉਹਨੂੰ ਸੰਬੋਧਨ ਕਰਨ ਦੀ ਬਹੁਤ ਲੋੜ ਪੈਂਦੀ ਹੈ ਕਿ ਸਾਡਾ ਸੰਘਰਸ਼ ਅੱਜ ਦੇ ਸਮੇਂ ਦੇ ਵਿੱਚ ਸੋਵਰਨਟੀ ਦਾ, ਪਾਤਸ਼ਾਹੀ ਦਾਅਵੇ ਦਾ, ਖਾਲਸਾ ਰਾਜ ਦਾ, ਖਾਲਿਸਤਾਨ ਪ੍ਰਤੀ ਸੰਘਰਸ਼ ਹੈ। The backdrop of every major Sikh movement in the last 300 years has been sovereignty and Raj. ਕਿ ਰਾਜ ਤੇ ਜਿਹੜੀ ਸੋਵਰਨਟੀ ਦੀ ਗੱਲ ਆ, ਉਹ ਹਮੇਸ਼ਾ ਹੀ ਸਿੱਖਾਂ ਦੇ ਲਈ ਜਿਹੜਾ ਇੱਕ ਨੀਂਹ ਪੱਥਰ ਜਿਹੜਾ ਬਣ ਕੇ ਉਹ ਅੰਗਰੇਜ਼ਾਂ ਦੇ ਸਮੇਂ ਤੋਂ ਪਹਿਲਾਂ ਹੀ ਮੁਗਲੀ ਹਕੂਮਤ ਦੇ ਨਾਲ ਜਿਹੜਾ ਅਸੀਂ ਜੂਝੇ ਆ, ਇਹ ਉਹਦਾ ਬੇਸ ਫਾਊਂਡੇਸ਼ਨ ਬਣ ਕੇ ਰਿਹਾ ਹੈ। ਜਿਹੜੀ ਸੈਪਰੇਸ਼ਨ ਹੁੰਦੀ ਆ ਮਨੁੱਖੀ ਅਧਿਕਾਰਾਂ ਦੀ ਤੇ ਸੋਵਰਨਟੀ ਦੀ, ਉਹ ਹੋ ਨਹੀਂ ਸਕਦੀ। ਨਾ ਉਹ ਸੰਤ ਸਿਪਾਹੀ ਦੇ ਹੋ ਸਕਦੀ ਹੈ, ਨਾ ਮੀਰੀ ਪੀਰੀ ਦੀ ਹੋ ਸਕਦੀ ਹੈ, ਨਾ ਹੀ ਇਹ ਦੋ ਗੱਲਾਂ ਦੀ ਹੋ ਸਕਦੀ ਹੈ। ਹਾਂ, ਹਥਿਆਰ ਜਿਹੜੇ ਆ ਮਹਾਰਾਜ ਨੇ ਸਾਨੂੰ ਬਖਸ਼ੇ ਆ, ਉਹਦੇ ਵਿੱਚ ਜਿਹੜਾ ਕਲਮ ਦਾ ਹਥਿਆਰ ਆ, ਬੋਲਣ ਦਾ ਵੀ ਇੱਕ ਹਥਿਆਰ ਆ, ਸ਼ਬਦਾਂ ਦਾ ਹਥਿਆਰ, ਉਹਦੇ ਵਿੱਚ ਹਥਿਆਰ ਵੀ ਹਥਿਆਰ ਨੇ। ਤੇ ਕਿਹੜੇ ਕਿਹੜੇ ਸਿੱਖ ਨੇ ਭਾਈ ਕਨ੍ਹਈਆ ਬਣਨਾ ਆ, ਕਿਹੜੇ ਕਿਹੜੇ ਸਿੱਖ ਨੇ ਇਤਿਹਾਸਕਾਰ ਬਣਨਾ ਹੈ, ਕਿਹੜੇ ਨੇ ਭਾਈ ਵੀਰ ਸਿੰਘ ਬਣਨਾ ਹੈ, ਕਿਹੜੇ ਕਿਹੜੇ ਸਿੱਖ ਨੇ ਹੋ ਸਕਦਾ ਆ ਜੁਝਾਰੂ ਬਣਨਾ ਆ, ਉਹ ਸਿੱਖ ਤੇ ਤੇ ਗੁਰੂ ਦੇ ਵਿੱਚ ਆ। ਸੇਵਾ ਨਿਭਾਉਣ ਦੀ ਗੱਲ ਜਿਹੜੀ ਆ ਉਹ ਸਾਡੇ ਤੇ ਹੋਵੇ।